ਫੜ ਲਓ ਏ, ਫੜ ਲਓ, ਫੜ ਲਓ, ਫੜ ਲਓ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਕਿਆ ਬਾਤ ਹੈ। ਨਵੇਂ ਕਬੂਤਰ ਨਵੇਂ ਖੁੱਡੇ ਦੇ ਅੰਦਰ ਗਏ। ਆਹ ਦੇਖੋ ਬਈ, ਤੁਹਾਡੇ ਨਵੇਂ ਸਾਥੀ ਲਿਆਂਦੇ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਛੱਡਾਂਗੇ ਬਈ ਆਪਾਂ ਨਵੇਂ ਲਿਆਂਦੇ ਕਬੂਤਰ ਉਹ ਖੁੱਡਿਆਂ ਦੇ ਵਿੱਚ, ਨਾਲੇ ਲੱਭਾਂਗੇ ਆਪਾਂ ਪੇਂਟਰ ਆਹ ਸੈਟਅਪ ਵਾਸਤੇ, ਇਹਨੂੰ ਰੰਗ ਕਰਾਵਾਂਗੇ, ਤੇ ਨਾਲੇ ਛੱਡਦੇ ਆਪਾਂ ਜਾਨਵਰ, ਤੇ ਨਾਲੇ ਤੁਹਾਨੂੰ ਦਿਖਾਉਣੇ ਆਪਣੀ ਮੁਰਗੀ ਨੇ ਬੱਚਾ ਵੀ ਕੱਢ ਲਿਆ ਇੱਕ। ਤੇ ਆਹ ਬੱਚਾ ਬਹੁਤ ਕਿਸਮਤ ਵਾਲਾ ਬਈ, ਪੰਦਰਾਂ ਅੰਡਿਆਂ ਚੋਂ ਕੱਲਾ ਨਿਕਲਿਆ ਬਈ। ਮੁਰਗਾ ਬਣੂ ਕਿ ਮੁਰਗੀ ਬਣੂ ਉਹ ਪਤਾ ਨਹੀਂ। ਆਜੋ ਹੁਣ ਛੱਡਦੇ ਆਪਾਂ ਟਰਕੀ। ਆਜੋ ਵੀ, ਇਹਨਾਂ ਨੇ ਆਪਦੇ ਖੰਭ ਝਾੜ ਕੇ ਨਵੇਂ ਕੱਢ ਲਏ ਬਈ, ਜਮਾ ਚਿੱਟੇ ਚਿੱਟੇ ਨਿਕਲਿਆ ਏ ਆਂਡੇ ਵਰਗੇ। ਦੇਖੋ ਉਹਨੇ ਪਹਿਲਾਂ ਕੱਢ ਲਿਆ, ਆਹ ਕੱਢੀ ਜਾਂਦਾ ਹਲੇ। ਤੇ ਇੱਧਰ ਨੇ ਆਪਣੇ ਅਸੀਲ। ਆਜੋ ਵੀ ਤੁਸੀਂ ਵੀ ਭੱਜਿਆਓ ਸਾਰੇ ਬਾਹਰ। ਤੇ ਆਪਣੀ ਇੱਕ ਮੁਰਗੀ ਨੇ ਮੰਗ ਲਈ ਸੇਵਾ, ਇਹਦੇ ਵਾਸਤੇ ਲੱਭਾਂਗੇ ਆਂਡੇ, ਜੇ ਲੱਭ ਗਏ ਤਾਂ ਇਹਨੂੰ ਸੇਵਾ ਤੇ ਬਿਠਾਵਾਂਗੇ। ਆਹ ਦੇਖੋ ਕਿਵੇਂ ਕਰਦੀ ਆ, ਸੇਵਾ ਮੰਗ ਰੱਖੀ ਆ। ਤੇ ਇੱਧਰ ਆਪਣੇ ਕਬੂਤਰ ਨੇ, ਇਹ ਤਾਂ ਆਪਾਂ ਛੱਡਣੇ ਨਹੀਂ, ਵੈਸੇ ਨਿਗਾਹ ਮਾਰ ਲੈਨੇ ਆ। ਬਲਰ ਹੋ ਗਿਆ ਕੈਮਰਾ। ਹਾਂ, ਓਕੇ ਦੀ ਰਿਪੋਰਟ ਆ ਬਈ। ਆਂਡਿਆਂ ਉਂਡਿਆਂ ਤੇ ਬੈਠੇ ਆ, ਬੱਚੇ ਕੱਢ ਰੱਖੇ ਆ। ਆ ਬੈਠਾ ਨਵਾਂ ਬੱਚਾ, ਆ ਦੇਖੋ। ਤੇ ਆਜੋ ਹੁਣ ਚੱਲਦੇ ਆਪਾਂ ਉਧਰ, ਅੱਗੇ ਚੱਲਦੇ ਆ। ਬੈਲਾ ਦੇ ਦੋਨੇ ਬੱਚੇ ਵੀ ਆਪਾਂ ਇੱਧਰ ਛੱਡਤੇ ਬਈ ਆਹ ਸੈਟਅਪ ਤੇ। ਆਜੋ ਦਿਖਾਈਏ ਤੁਹਾਨੂੰ ਚੱਲ ਕੇ। ਖੜ ਜਾ ਬੈਲਾ, ਬੈਲਾ ਦਰਵਾਜ਼ੇ ਦੇ ਅੰਦਰ ਆ। ਤੇ ਨਾਲੇ ਆਹ ਵਾਲੇ ਛੱਡ ਦਿੰਦੇ ਆ ਜਾਨਵਰ। ਇੱਧਰ ਬੱਚੇ ਛੱਡ ਰੱਖੇ ਨੇ ਆਹ ਪਿੰਜਰੇ 'ਚ, ਪਹਿਲਾਂ ਇਹਨਾਂ ਨੂੰ ਛੱਡ ਦਈਏ। ਓਏ ਆਜੋ ਆਜੋ ਆਜੋ, ਭੱਜਿਓ। ਆਏ ਹਾਏ, ਡਕਸ ਵੀ ਮਸਤ ਹੋਈਆਂ ਫਿਰਦੀਆਂ ਨੇ। ਆਜੋ ਸਾਰੇ ਆਜੋ। ਨਾਲੇ ਬਈ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ, ਦੀਵਾਲੀ ਨੇੜੇ ਆ ਗਈ, ਉਦੋਂ ਤੱਕ ਆਪਾਂ ਦੂਜੀ ਵੀਡੀਓ ਪਾ ਦਾਂਗੇ। ਭਾਜੋ ਸਾਰੇ ਜਾਨਵਰ ਉਧਰ ਗਏ ਬਈ ਵਿਹੜੇ 'ਚ। ਤੇ ਆਹ ਛੱਡ ਦਈਏ ਬਈ ਬੈਂਟਮ, ਆਪਣੇ ਬੈਂਟਮਾਂ ਦਾ ਜੋੜਾ। ਆਜੋ ਵੀ, ਛੋਟਾ ਜਿਹਾ ਮੁਰਗਾ ਤੇ ਛੋਟੀ ਜੀ ਮੁਰਗੀ, ਚਲੋ ਜੀ ਖੇਡੋ। ਇੱਧਰ ਨੇ ਬਈ ਆਪਣੀ ਬੈਲਾ ਦੇ ਬੱਚੇ, ਦੋਨੇ ਬੱਚੇ ਇੱਧਰ ਛੱਡ ਰੱਖੇ ਨੇ ਬਈ ਆਹ ਪਿੰਜਰੇ 'ਚ। ਇਹਨਾਂ ਦਾ ਸੈਟਅਪ ਬਈ ਆਪਾਂ ਇੱਧਰ ਬਣਾਵਾਂਗੇ ਕਿਤੇ, ਇੱਧਰ ਉੱਧਰ ਦੇਖਦੇ ਆ ਬਣਾਵਾਂਗੇ ਕਿਤੇ, ਇਹਨਾਂ ਦਾ ਤੇ ਬੈਲਾ ਦਾ ਇਕੱਠਾ ਬਣਾਵਾਂਗੇ। ਜਾਨਵਰ ਦਿੱਤੇ ਬਈ ਆਪਾਂ ਸਾਰੇ ਛੱਡ, ਤੇ ਆਹ ਪਏ ਨੇ ਦਾਣੇ, ਇਹ ਰੱਖ ਦਈਏ ਬਈ ਇਹਨਾਂ ਨੂੰ, ਨਹੀਂ ਤਾਂ ਬਈ ਹਨਾ ਆਹ ਜਿਹੜੇ ਬੈਲਾ ਦੇ ਬੱਚੇ ਨੇ ਬਈ ਆਹ ਉਹ ਕਰ ਦਿੰਦੇ ਨੇ। ਆ ਆ ਆ ਆਇਓ ਆਇਓ, ਆ ਆ ਆ, ਖੜ ਜੋ ਵੀ ਖੜ ਜੋ। ਆ ਲਿਆਂਦਾ ਪਾਣੀ, ਆ ਲਓ ਪਾਣੀ ਪੀ ਲਓ। ਦਾਣਾ ਤੇ ਪਾਣੀ ਦੋਨੇ ਚੀਜ਼ਾਂ ਪਾਤੀਆਂ ਬਈ ਸਾਰੇ ਜਾਨਵਰਾਂ ਨੂੰ। ਓਕੇ ਦੀ ਰਿਪੋਰਟ ਆ। ਲਓ ਬਈ ਨਜ਼ਾਰੇ, ਹੁਣ ਅਸੀਂ ਕਰਦੇ ਇੰਤਜ਼ਾਮ ਤੁਹਾਡੇ ਸੈਟਅਪ ਨੂੰ ਰੰਗ ਕਰਾਉਣ ਦਾ। ਪਹੁੰਚ ਗਏ ਵੀ ਪਹੁੰਚ ਗਏ ਆਪਾਂ ਘਰੇ ਪਹੁੰਚ ਗਏ। ਬੈਠੋ ਇੱਥੇ। ਇਹ ਲਓ ਜੀ, ਆ ਚੱਕ ਲਿਆਂਦੇ ਬਈ ਨਵੇਂ ਲਿਆਂਦੇ ਕਬੂਤਰ, ਆਜੋ ਛੱਡੀਏ ਖੁੱਡਿਆਂ 'ਚ ਤੇ ਨਾਲੇ ਕਰਾਈਏ ਤੁਹਾਨੂੰ ਸ਼ੌਂਕ। ਤੇ ਨੀਲੇ ਜੋੜੇ ਦੀ ਬਾਹਲੀ ਡਿਮਾਂਡ ਆ ਰਹੀ ਆ, ਨੀਲਾ ਜੋੜਾ ਤੁਹਾਨੂੰ ਐਂਡ ਤੇ ਦਿਖਾਵਾਂਗੇ। ਤੇ ਨਾਲੇ ਖੁੱਡਿਆਂ ਦੀ ਕਰਤੀ ਸਫਾਈ ਆਪਾਂ, ਇਹਦੀ ਵੀ ਕਰਤੀ, ਜਮਾਂ ਵਧੀਆ ਬਣਾਤਾ ਸਾਰਾ, ਤੇ ਇਹਦੀ ਵੀ ਕਰਤੀ। ਇਧਰਲੇ ਕਬੂਤਰਾਂ ਨੂੰ ਦਾਣੇ ਦੂਣੇ ਧਰ ਰੱਖੇ ਨੇ। ਆਹ ਖੁੱਡਾ ਵੀ ਵਧੀਆ ਸਾਫ਼ ਹੋ ਗਿਆ। ਆਜੋ ਫਿਰ ਕੱਢੀਏ ਤੇ ਛੱਡੀਏ। ਬੋਚ ਬੋਚ ਕੇ ਕੱਢਣੇ ਪੈਣਗੇ ਕਿਉਂਕਿ ਆਪਾਂ ਬਾਹਰ ਆ ਬਈ, ਬਾਹਰ ਵੀ ਨਿਕਲ ਸਕਦੇ ਆ। ਸ਼ੌਂਕ ਕਰਾਵਾਂਗੇ ਬਈ ਤੁਹਾਨੂੰ ਸਾਰਿਆਂ ਦਾ। ਆਹਾ ਬਈ ਸ਼ਾਹ ਅੱਖੀ ਕਬੂਤਰੀ ਆ, ਦੇਖੋ ਕਰੋ ਸ਼ੌਂਕ, ਝਾੜੇ ਪੈ ਰਹੀ ਆ ਬਈ, ਖੰਭ ਝਾੜੀ ਜਾਂਦੀ ਆ। ਸ਼ਾਹ ਅੱਖਾਂ ਦਾ ਜੋੜਾ ਲਿਆਂਦਾ ਬਈ ਇੱਕ ਆਪਾਂ। ਆਹ ਕਬੂਤਰੀ ਆ ਬਈ, ਆਹ ਸੀ ਬਈ ਸ਼ਾਹ ਅੱਖਾਂ ਕਬੂਤਰ ਇਹਦਾ। ਆਹ ਸ਼ਾਹ ਅੱਖਾਂ ਦਾ ਜੋੜਾ ਬਈ ਆਪਣਾ ਇੱਕ। ਆਹ ਕਬੂਤਰ ਆ ਬਈ, ਦੇਖੋ ਕਬੂਤਰ ਬਈ। ਉਹ ਬੰਦੇ ਕੋਲੇ ਨਾ ਕਈ ਵਾਰ ਤਾਂ ਬਾਹਲੇ ਜ਼ਿਆਦੇ ਚੰਗੇ ਆ ਜਾਂਦੇ ਨੇ, ਕਿਉਂਕਿ ਬਈ ਉੱਥੇ ਨਾ ਛੋਟੇ ਛੋਟੇ ਜਵਾਕ ਨੇ ਝੁੱਗੀ ਵਾਲਿਆਂ ਦੇ, ਤੇ ਉਹ ਨਾ ਇੱਧਰੋਂ ਉੱਧਰੋਂ ਫੜ ਕੇ ਬਈ ਹਨਾ ਬਾਜ਼ੀਆਂ ਤੋਂ ਤੇ ਉੱਥੇ ਵੇਚ ਜਾਂਦੇ ਨੇ। ਆਹ ਜੋੜਾ ਛੱਡਤਾ ਇੱਕ, ਤੇ ਹੁਣ ਛੱਡਦੇ ਆਪਾਂ ਅਗਲਾ ਜੋੜਾ। ਓਏ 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 ਓਏ, ਬਚ ਗਿਆ ਬਚ ਗਿਆ ਬਚ ਗਿਆ। ਇੱਕ ਆ ਲਿਆਂਦਾ ਬਈ ਖੱਟੀਆਂ ਅੱਖਾਂ ਦਾ ਕਬੂਤਰ, ਕਾਲੀ ਨੋਕ ਆ, ਸੁਰਮੇ ਰੰਗੀ ਨੋਕ ਆ, ਖੱਟੀਆਂ ਅੱਖਾਂ ਦਾ। ਨੀਲੇ ਜੋੜੇ ਦਾ ਸ਼ੌਂਕ ਤੁਹਾਨੂੰ ਐਂਡ ਤੇ ਕਰਾਵਾਂਗੇ, ਬਣੇ ਰਹੋ ਵੀਡੀਓ 'ਚ। ਆ ਚਿੱਟੀਆਂ ਅੱਖਾਂ ਦੀ ਕਬੂਤਰੀ ਆ ਬਈ, ਸਿਰ ਤੇ ਛਿੰਬ ਨੇ, ਅੰਦਰ ਰੰਗ ਰੁੰਗ ਲੱਗਿਆ ਹਨਾ ਇਹਦੇ ਖੰਭਾਂ 'ਚ। ਆਹ ਕਬੂਤਰੀ ਆ ਬਈ ਇਹਦੀ। ਦੋ ਜੋੜੇ ਹੋ ਗਏ। ਹੁਣ ਦਿਖਾਉਣੇ ਤੁਹਾਨੂੰ ਰੱਤਿਆਂ ਦਾ ਜੋੜਾ, ਰੱਤੇ ਕਬੂਤਰਾਂ ਦਾ। ਮੈਨੂੰ ਲੱਗਦਾ ਯਾਰ ਨੀਲੇ ਜੇ ਪਹਿਲੀ ਨਿਕਲਣਗੇ ਦਿਖਾਉਣ ਤੋਂ, ਜਿਹੜੇ ਹਿਸਾਬ ਨਾਲ ਡੱਬਾ ਖੁੱਲੀ ਜਾਂਦਾ। ਹੁਣ ਵਾਰੀ ਆ ਗਈ ਰੱਤਿਆਂ ਦੇ ਜੋੜੇ ਦੀ। ਆਹ ਕਬੂਤਰ ਆ ਬਈ ਚਿੱਟੀਆਂ ਅੱਖਾਂ ਦਾ ਰੱਤਾ, ਛੋਟੀ ਜੀ ਨੋਕ ਆ ਇਹਦੀ। ਦੇਖੋ, ਖੜ ਜਾ ਬਈ ਖੜ ਜਾ, ਕੀ ਚੱਕਰ ਆ? ਤੇਰੀ ਕਬੂਤਰੀ ਵੀ ਕੱਢਦੇ ਆ, ਛੱਡਦੇ ਆ ਤੇਰੇ ਕੋਲੇ। ਚੱਲ ਅੰਦਰ। ਇਹਦੀ ਕਬੂਤਰੀ ਆ ਬੈਠੀ ਆ। ਆਹ ਕਬੂਤਰੀ ਆ ਬਈ ਇਹਦੀ, ਆਹ ਵਾਲੀ ਕਬੂਤਰੀ ਆ ਬਈ ਇਹਦੀ। ਦੇਖੋ ਚਿੱਟੀਆਂ ਅੱਖਾਂ ਦੀ, ਰੱਤਿਆਂ ਦਾ ਜੋੜਾ ਤੇ ਦੋਨੇ ਚਿੱਟੀਆਂ ਅੱਖਾਂ ਦੇ ਨੇ ਬਈ। ਐਦੂ ਬਾਅਦ ਦਿਖਾਵਾਂਗੇ ਨੀਲਿਆਂ ਦਾ ਜੋੜਾ ਐਂਡ ਤੇ, ਬਾਹਲੇ ਸਾਰੇ ਭਰਾ ਮੰਗੀ ਜਾਂਦੇ ਨੇ। ਆ ਸੀ ਬਈ ਕਬੂਤਰੀ ਖੱਟੀਆਂ ਅੱਖਾਂ ਦੀ, ਅੱਖਾਂ ਦੇਖੋ ਬਈ ਕਿਵੇਂ ਦੀਆਂ ਨੇ, ਤੇ ਨਾਲੇ ਨੋਕ, ਬਾਹਲੀਆਂ ਸੈਕਸੀ ਅੱਖਾਂ ਨੇ ਬਈ, ਬਾਹਲੀਆਂ ਘੈਂਟ ਨੇ। ਇਹਨੂੰ ਵੀ ਛੱਡ ਦਿੰਨੇ ਆ। ਆ ਜੋ ਆ ਆ ਜੋੜਾ ਵੀ ਚੰਗਾ ਗਾ, ਕਬੂਤਰੀ ਚੰਗੀ ਆ, ਬਾਹਲੀ ਚੰਗੀ ਕਬੂਤਰੀ ਆ।
ਬਾਈ ਤੋਂ ਬਾਅਦ ਨੀਲਿਆਂ ਦਾ ਜੋੜਾ ਰਹਿ ਗਿਆ, ਤੋਂ ਬਾਅਦ ਬਾਈ ਇੱਕ ਦਿਖਾ ਦਈਏ ਹੋਰ। ਆ ਲਿਆਂਦੀ ਆ ਬਈ ਇੱਕ ਕਬੂਤਰੀ ਚਿੱਟੀਆਂ ਅੱਖਾਂ ਦੀ, ਕਾਲੀ ਪੂਛ ਵਾਲੀ, ਕਾਲੀ ਚੀਨੀ। ਆ ਚੰਗੀ ਲੱਗੀ ਤਾਂ ਕਰਕੇ ਦੋਨੇ ਕਬੂਤਰੀਆਂ ਲੈ ਆਏ, ਇੱਕ ਖੱਟੀਆਂ ਦੀ, ਇੱਕ ਆ ਚਿੱਟੀਆਂ ਦੀ ਲਿਆਂਦੀ ਆ ਬਈ। ਆ ਦੋ ਕਬੂਤਰੀਆਂ ਚੰਗੀਆਂ ਲੱਗੀਆਂ ਸੀ। ਚੱਲ ਵੀ ਅੰਦਰ। ਚਾਰ ਜੋੜੇ ਛੱਡਤੇ, ਹੁਣ ਵਾਰੀ ਆ ਆਖਰੀ ਜੋੜੇ ਦੀ, ਨੀਲੇ ਦੀ। ਆਹ ਜੋੜੇ ਵਾਸਤੇ ਮੈਨੂੰ ਬਈ ਬਹੁਤ ਸਾਰੇ ਮੈਸੇਜ ਤੇ ਬਹੁਤ ਸਾਰੇ ਕਮੈਂਟ ਆ ਗਏ ਹੁਣ ਤੱਕ, ਪਰਸਨਲ 'ਚ ਵੀ ਮੈਸੇਜ ਆਏ ਨੇ ਵੀ ਨੀਲਿਆਂ ਦਾ ਜੋੜਾ ਚਾਹੀਦਾ, ਨੀਲਿਆਂ ਦਾ। ਤਾਂ ਆਜੋ ਫਿਰ ਦਿਖਾਈਏ ਤੁਹਾਨੂੰ ਨੀਲਿਆਂ ਦਾ ਜੋੜਾ ਤੇ ਨਾਲੇ ਛੱਡੀਏ, ਤੇ ਦੀਵਾਲੀ ਤੇ ਕਰਾਂਗੇ ਆਪਾਂ ਆਹ ਕਬੂਤਰ ਗੇਬੇ। ਪਹਿਲਾਂ ਕਬੂਤਰ ਦਿਖਾਈਏ ਕਿ ਕਬੂਤਰੀ? ਖੜ ਜਾਓ, ਪਹਿਲਾਂ ਕਬੂਤਰੀ ਦਿਖਾ ਦਿੰਨੇ ਆ। ਆਹ ਸੀ ਬਈ ਨੀਲੀ ਕਬੂਤਰੀ, ਦੇਖੋ ਕਰੋ ਸ਼ੌਂਕ, ਚਿੱਟੀਆਂ ਅੱਖਾਂ ਦੀ, ਕਾਲੀ ਆ ਨੋਕ ਬਈ। ਤੇ ਮੈਨੂੰ ਤਾਂ ਬਈ ਆਹ ਨੀਲਿਆਂ ਬਾਰੇ ਬਾਹਲੀ ਪਰਖ ਹੈ ਨਹੀਂਗੀ, ਜਿਹੜੇ ਭਰਾ ਨੂੰ ਪਰਖ ਆ ਬਈ ਦੱਸਿਓ ਬਈ ਇਹ ਕਿਹੜੀ ਬਲੱਡ ਲਾਈਨ ਚੋਂ ਨੇ। ਦੋਨੇ ਦਿਖਾਉਣਾ, ਕਬੂਤਰੀ ਵੀ ਤੇ ਕਬੂਤਰ ਵੀ। ਆਹ ਕਬੂਤਰੀ ਆ ਬਈ, ਦੇਖੋ ਨੀਲੀ ਕਬੂਤਰੀ ਆ, ਕਰੋ ਸ਼ੌਂਕ। ਜਿਹੜੇ ਭਰਾ ਨੂੰ ਪਰਖ ਹੈਗੀ ਆ ਨੀਲਿਆਂ ਦੀ, ਪੱਕਾ ਦੱਸਿਓ ਵੀ ਕਿਹੜੀ ਬਲੱਡ ਲਾਈਨ ਚੋਂ ਨੇ। ਆ ਜਾਓ ਇਹਨੂੰ ਛੱਡ ਦਈਏ, ਚੱਲ ਵੀ ਅੰਦਰ। ਦੇਖੋ ਚੀਜ਼ ਘੈਂਟ ਆ ਬਈ ਚੀਜ਼। ਤੇ ਹੁਣ ਕੱਢਦੇ ਆ ਕਬੂਤਰ ਇਹਦਾ ਆਖਰੀ। ਆਹ ਕੱਢ ਲਿਆ ਵੀ ਆਪਾਂ ਨੀਲਾ ਕਬੂਤਰ। ਦੇਖੋ ਬਈ ਨੋਕ ਦੇਖੋ ਕਿਵੇਂ ਲਿਸ਼ਕਦੀ ਆ, ਤਾਹਾਂ ਤੋਂ ਨੱਕ ਬਈ ਜਮਾਂ ਚਿੱਟਾ ਗਾ, ਜਮਾਂ ਚਿੱਟਾ ਨੱਕ ਆ ਤੇ ਚਿੱਟੀਆਂ ਹੀ ਅੱਖਾਂ ਨੇ। ਬਾਹਲਾ ਘੈਂਟ ਕਬੂਤਰ ਆ ਬਈ। ਇਹਦਾ ਵੀ ਦੱਸਿਓ ਬਈ ਕਿਹੜੀ ਨਸਲ ਚੋਂ ਆ ਬਈ ਇਹ, ਕਿਹੜੀ ਲਾਈਨ ਚੋਂ ਆ, ਪੱਕਾ ਦੱਸਿਓ ਬਈ। ਤੇ ਨਾਲੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਆਹ ਨੀਲਾ ਕਬੂਤਰ ਬਈ। ਬਾਹਲੀ ਐਂਡ ਚੀਜ਼ ਆ ਬਈ, ਬਾਹਲੀ ਘੈਂਟ ਚੀਜ਼ ਆ। ਤੇ ਨਾਲੇ ਇਹ ਬੱਚੇ ਵੀ ਨੀਲੇ ਕੱਢਣਗੇ ਬਈ ਆਪਦੇ ਵਰਗੇ, ਕਿਉਂਕਿ ਜੋੜਾ ਬਈ ਇਹ ਇੱਕੋ ਜਿਹੇ ਨੇ ਜਮਾਂ, ਤਾਂ ਕਰਕੇ। ਤੇ ਆਜੋ ਬਈ ਹੁਣ ਆਹ ਸਾਰੇ ਕਬੂਤਰਾਂ ਨੂੰ ਆਪਾਂ ਖੁੱਡੇ 'ਚ ਛੱਡ ਦਈਏ। ਤੇ ਦੱਸਿਓ ਬਈ ਕਿਵੇਂ ਲੱਗਿਆ ਨੀਲਿਆਂ ਦਾ ਜੋੜਾ। ਬਾਕੀ ਸਾਰੇ ਕਬੂਤਰ ਹੀ ਛਾਂਟ ਛਾਂਟ ਕੇ ਲਿਆਂਦੇ ਨੇ ਬਈ, ਮਾੜਾ ਤਾਂ ਆਪਦੇ ਜਾਣੇ ਕੋਈ ਵੀ ਨਹੀਂ ਲਿਆਂਦਾ। ਬਾਕੀ ਤੁਹਾਨੂੰ ਪਤਾ ਲੱਗੂਗਾ ਦੇਖੇ ਤੋਂ ਹਨਾ, ਜਦੋਂ ਬੱਚੇ ਬੁੱਚੇ ਕਢਾਉਂਗੇ। ਉਹ ਕਬੂਤਰ ਦੇਖੋ ਬਈ ਖੱਟੀਆਂ ਅੱਖਾਂ ਦਾ, ਅੱਖ ਦੇਖੋ ਕਿੰਨੀ ਘੈਂਟ ਆ, ਜ਼ੂਮ ਕਰਕੇ ਦਿਖਾਉਣਾ। ਆਹ ਕਬੂਤਰ ਦੇਖੋ, ਬਾਹਲੀ ਘੈਂਟ ਚੀਜ਼ ਆ ਉਹ ਵੀ। ਤੇ ਆਜੋ ਫਿਰ ਛੱਡ ਦਈਏ ਬਈ ਆ ਸਾਰਿਆਂ ਨੂੰ। ਚਲੋ ਆਜੋ ਵੀ ਤੁਹਾਨੂੰ ਛੱਡੀਏ ਖੁੱਡੇ 'ਚ, ਆਜੋ।
ਚਲੋ ਬਈ, welcome ਸਾਡੇ ਖੁੱਡੇ 'ਚ ਤੁਹਾਡਾ ਪਹਿਲੀ ਵਾਰ। ਲਓ ਜੀ, ਨੀਲਾ ਕਬੂਤਰ ਉਤਰ ਗਿਆ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਕੀ ਬਾਤ ਹੈ। ਨਵੇਂ ਕਬੂਤਰ ਨਵੇਂ ਖੁੱਡੇ ਦੇ ਅੰਦਰ ਗਏ, ਕੀ ਬਾਤ ਹੈ। ਦੇਖੋ ਬਈ, ਉਹ ਦੇਖੋ ਕਿੰਨਾ ਮਸਤ ਆ ਕਬੂਤਰ, ਚਿੱਟੀਆਂ ਅੱਖਾਂ ਦਾ। ਤਾਂ ਮਿੱਤਰੋ, ਕਬੂਤਰ ਦਿੱਤੇ ਸਾਰੇ ਛੱਡ, ਹੁਣ ਤੁਹਾਨੂੰ ਦੱਸਦੇ ਆ ਗੇਬੇ ਦੀ ਗੱਲ। ਤਾਂ ਬਈ ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ। ਜਿਹਨੂੰ ਕਬੂਤਰਾਂ ਦਾ ਸ਼ੌਂਕ ਆ ਉਹ ਕਬੂਤਰ ਲੈ ਲਿਓ, ਜਿਹਨੂੰ ਕਬੂਤਰਾਂ ਦਾ ਸ਼ੌਂਕ ਨਹੀਂ ਹੈਗਾ, ਜਿਹਨੇ ਨਹੀਂ ਲੈਣੇ ਕਬੂਤਰ, ਜੇ ਉਹਦਾ ਨਾਮ ਗੇਬੇ 'ਚ ਆ ਗਿਆ ਤਾਂ ਉਹਨਾਂ ਨੂੰ ਆਪਾਂ ਜੋੜੇ ਦੇ ਪੈਸੇ ਦੇ ਦਾਂਗੇ, ਜੋ ਮਰਜ਼ੀ ਚੀਜ਼ ਲਿਓ ਬਈ ਆਪਦੀ। ਇਹ ਆਪਾਂ ਆਫਰ ਦੀਵਾਲੀ ਤੇ ਕੱਢਿਆਗਾ ਗੇਬੇ ਤੇ, ਨਾਲੇ ਆਪਣੇ ਪੰਜ ਲੱਖ ਹੋਣ ਤੇ। ਤਾਂ ਕਰਕੇ ਬਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਈ ਸਬਸਕ੍ਰਾਈਬਰਾਂ ਨੂੰ ਆਪਾਂ ਆਹ ਸਾਰੇ ਗਿਫਟ ਕੱਢਾਂਗੇ। ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ, ਬਸ ਸ਼ਰਤ ਇਹ ਆ। ਬਾਕੀ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੇ ਨਾਲੇ ਦੱਸਿਓ ਕਿਵੇਂ ਲੱਗੇ ਆਪਣੇ ਆ ਸਾਰੇ ਨਵੇਂ ਕਬੂਤਰ ਬਈ, ਤੇ ਨੀਲਿਆਂ ਦੀ ਬਲੱਡ ਲਾਈਨ ਜ਼ਰੂਰ ਦੱਸਿਓ ਜਿਹਨੂੰ ਪਤਾ। ਆ ਲਿਆਂਦੇ ਦਾਣੇ ਇਹਨਾਂ ਵਾਸਤੇ, ਆ ਧਰ ਦਿੰਨੇ ਇਹਨਾਂ ਨੂੰ। ਆ ਲਓ ਵੀ ਤੁਹਾਡੇ ਦਾਣੇ, ਖਾ ਲਓ। ਆ ਜਾਓ, ਆ ਆ ਆ ਆ ਆ ਜਾਓ, ਆ ਆ ਆ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਕੋਰ ਭੱਜ ਗਈ, ਫੜੋ। ਚਕੋਰ ਭੱਜ ਗਈ, ਉਹ ਫਿਰਦੀ ਆ, ਫੜ ਲਓ, ਇੱਧਰ ਨਾ ਜਾਣ ਦਿਓ। ਉਹ ਟੱਪ ਗਈ। ਇਹ ਤਾਂ ਕੱਖਾਂ 'ਚ ਵੜ ਗਈ ਯਾਰ, ਔਖਾ ਹੋ ਗਿਆ। ਬਚ ਗਈ, ਨਹੀਂ ਕੁੱਤੇ ਕਾਤੇ ਖਾ ਜਾਣੇ ਸੀ ਇਹਨੂੰ। ਆਹ ਦੇਖੋ ਬਈ, ਤੁਹਾਡੇ ਨਵੇਂ ਸਾਥੀ ਲਿਆਂਦੇ। ਦੰਦੀ ਵੱਢ ਤਾਂ ਬਈ ਉਹਦੀ ਆ ਗਿਆ ਗੇਟ ਤੇ ਇਹਨਾਂ ਨੂੰ ਦੇਖ ਕੇ। ਆਹ ਸਾਰੀਆਂ ਚਿੜੀਆਂ ਬਈ ਆਪਾਂ ਇਹਦੇ ਅੰਦਰ ਛੱਡਦੇ ਆਂ। ਪਹਿਲਾਂ ਅਸੀਂ ਸੋਚਿਆ ਸੀ ਵੀ ਇਹਦੇ ਅੰਦਰ ਬੱਚੇ ਕਢਾਵਾਂਗੇ, ਪਰ ਇਹਦੇ ਅੰਦਰ ਨਾ ਬਈ ਆਂਡੇ ਟੁੱਟ ਜਾਂਦੇ ਨੇ ਡਿੱਗ ਕੇ, ਤਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਹੀ ਛੱਡਦੇ ਆਂ। ਆਇਓ ਫਿਰ ਕਰੀਏ ਸ਼ਿਫਟ ਨਵੀਆਂ ਚਿੜੀਆਂ ਨੂੰ। ਦੰਦੀ ਵੱਢ, ਚੱਲ ਉਧਰ। ਤਾਂ ਮਿੱਤਰੋ ਬਈ ਇੰਤਜ਼ਾਮ ਹੋ ਗਿਆ ਸਾਰਾ। ਆਹ ਪਿੰਜਰਾ ਬਈ ਇਹਦੇ ਅੰਦਰ ਨਹੀਂ ਜਾਂਦਾ ਸੀ, ਤੇ ਬਈ ਆਹ ਗੇਟ ਦੇ ਕਬਜੇ ਟੁੱਟੇ ਪਏ ਸੀ, ਅਸੀਂ ਆਹ ਗੇਟ ਉੱਤੇ ਚੱਕ ਕੇ ਧਰ ਲਿਆ ਤੇ ਹੁਣ ਇਹਦਾ ਗੇਟ ਖੋਲ ਦਿੰਨੇ ਆ। ਕੀਰਤ ਥੱਲੋਂ ਖੋਲ ਦੇ। ਪਿੰਜਰਾ ਤਾਂ ਅੰਦਰ ਜਾਂਦਾ ਨਹੀਂ ਸੀ, ਹੋਰ ਕੋਈ ਇਲਾਜ ਨਹੀਂ। ਹੁਣ ਜਾਂ ਤਾਂ ਉਧਰਲੇ ਇਹਦੇ ਅੰਦਰ ਆ ਜਾਣਗੇ ਜਾਂ ਇਹ ਉਹਦੇ ਅੰਦਰ ਵਗ ਜਾਣਗੇ। ਲੈ ਹੁਣ ਇਹਨਾਂ ਨੂੰ ਡਰਾਈਏ ਤੇ ਅੰਦਰ ਭੇਜੀਏ। ਚਲੋ ਜੀ, ਇੱਕ ਗਿਆ। ਚਲੋ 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 ਬਈ ਚਲੋ। ਉਹ ਦੋ ਗਏ, ਦੋ ਦੋ ਗਏ ਕੀਰਤ ਇਕੱਠੇ। ਚੱਲ ਬਈ ਚੱਲ। ਆਹ ਆ ਦੇਖੋ, ਲਮਕ ਗਿਆ ਪੁੱਠਾ ਗੇਟ ਤੇ, ਇਹ ਜਾਊ ਅੰਦਰ।
ਲਟੀਨੋ ਆ।
ਹਾਂ, ਲਟੀਨੋ ਆ। ਚੱਲ ਬਈ, ਇੰਨਾ ਟਾਈਮ। ਲਓ ਜੀ, ਗਿਆ, ਉਹ ਗਿਆ। ਤਾਂ ਮਿੱਤਰੋ ਬਈ ਤਿੰਨ ਰਹਿ ਗਏ, ਬਾਕੀ ਭੇਜਤੇ ਸਾਰੇ। ਉਹ ਦੁਬਾਰੇ ਆ ਗਿਆ ਲਟੀਨੋ। ਉਹ ਤੂੰ ਇੱਧਰ ਕੀ ਲੈਣ ਆਉਣਾ, ਮਸਾਂ ਤੈਨੂੰ ਅੰਦਰ ਛੱਡਿਆ।
ਤਾਂ ਮਿੱਤਰੋ, ਸਾਰੀਆਂ ਚਿੜੀਆਂ ਆਪਾਂ ਛੱਡਤੀਆਂ Master Cage ਦੇ ਅੰਦਰ। ਦੇਖੋ ਬਈ ਕਿੰਨੀਆਂ ਖੁਸ਼ ਨੇ। ਛੋਟੇ ਪਿੰਜਰੇ 'ਚ ਇਹਨਾਂ ਤੋਂ ਉੱਡਿਆ ਨਹੀਂ ਜਾਂਦਾ ਸੀ। ਇੱਥੇ ਦੇਖੋ ਬਈ, ਜਦੋਂ ਦੀਆਂ ਛੱਡੀਆਂ ਨੇ ਹੁਣ ਉਡਾਰੀਆਂ ਹੀ ਮਾਰੀ ਜਾਂਦੀਆਂ ਨੇ। ਇੱਕ ਇੱਕ ਦੋ ਦੋ ਕਰਕੇ ਵਾੜੀਆਂ ਨੇ ਅੰਦਰ। ਵੜੀਆਂ ਤਾਂ ਬਹੁਤ ਔਖੀਆਂ ਨੇ, ਪਰ ਖੁਸ਼ ਦੇਖੋ ਯਾਰ ਕਿੰਨੀਆਂ ਨੇ, ਬਹੁਤ ਜ਼ਿਆਦੇ। ਇੱਧਰ ਬੈਠੀਆਂ ਨੇ ਬਈ ਆਪਣੀਆਂ ਚਿੱਟੀਆਂ ਘੁੱਗੀਆਂ ਦੰਦੀ ਵੱਢ, ਤੇ ਆਪਣਾ ਬਈ ਗ੍ਰੀਨ ਪੈਰਟ ਵੀ ਆਪਾਂ ਇਹਦੇ ਵਿੱਚ ਛੱਡਤਾ। ਆ ਫਿਰਦਾ ਉਡਾਰੀਆਂ ਲਾਉਂਦਾ, ਦਿਖਾਉਂਦੇ ਆ ਤੁਹਾਨੂੰ। ਇਹਦੇ ਤੇ ਕਰਦੇ ਆ ਫੋਕਸ। ਆ ਬੈਠਾ ਬਈ, ਇੱਧਰ ਛੱਡਤਾ ਬਈ ਇਹਦੇ ਵਿੱਚ, ਨਜ਼ਾਰੇ ਲੈਂਦਾ ਇਹ ਵੀ। ਬਾਕੀ ਆ ਵੀ ਸਾਰੇ ਨਜ਼ਾਰੇ ਲੈਂਦੇ ਨੇ। ਆ ਬੈਠੀਆਂ ਚਿੜੀਆਂ ਬਈ ਗੁਲਾਬੀ ਚੁੰਝ ਵਾਲੀਆਂ, ਜਾਵਾ ਫਿੰਚ ਆਪਣੀਆਂ, ਤੇ ਨਾਲੇ ਦਿਖਾਉਣੇ ਆ ਕੋਕਟੇਲ। ਕੋਕਟੇਲ ਕਿੱਧਰ ਗਏ? ਇਹ ਲੱਭਦੇ ਆ ਬਈ। ਇਹ ਆ ਬੈਠੀ ਆ ਜੋੜੀ। ਬਾਹਰ ਕੱਢ ਲਿਆ ਸਾਰੇ, ਬਾਹਰ ਬਾਹਰ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ ਸਾਰੇ, ਸਾਰੇ ਆਉਣ ਦੇ ਸਾਰੇ। ਲਿਆ ਲਿਆ ਲਿਆ, ਆਜੋ ਵੀ ਆਜੋ, ਭੱਜ ਕੇ ਭੱਜ ਕੇ ਭੱਜ ਕੇ। ਟਰਕੀਓ, ਪਾਣੀ 'ਚ ਨਾ ਵੜ ਜਿਓ, ਨਿਕਲਿਆ ਵੀ ਨਹੀਂ ਆਣਾ। ਅੱਛਾ, ਪਾਣੀ ਪੀਂਦਾ ਹੈਗਾ। ਆ ਗਏ, ਆ ਗਏ, ਆ ਗਏ, ਬਸ ਦੋ ਕੁ ਰਹਿ ਗਏ, ਆ ਗਏ। ਆ ਬਾਹਰ ਨਿਕਲਿਆ ਆਪਣਾ ਖਰਗੋਸ਼ਾਂ ਦਾ ਬੱਚਾ, ਉਹ ਵੜ ਗਿਆ ਅੰਦਰ। ਤਾਂ ਮਿੱਤਰੋ, ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੀਵਾਲੀ ਤੇ ਕੱਢਾਂਗੇ ਆਪਾਂ ਗੇਬੇ, ਤੇ ਗੇਬੇ ਬਹੁਤ ਸਾਰੇ ਭਰਾ ਕਹੀ ਜਾਂਦੇ ਸੀ ਵੀ ਸਾਨੂੰ ਦੇ ਦਿਓ ਆਪਣੇ ਵਾਸਤੇ। ਬਈ ਸਾਰੇ ਸਬਸਕ੍ਰਾਈਬਰ ਇੱਕੋ ਜਿਹੇ ਨੇ, ਜਿਹੜੇ ਭਰਾ ਦਾ ਵੀ ਨਾਮ ਆ ਗਿਆ ਹਨਾ, ਉਸੇ ਨੂੰ ਕੱਢ ਦਾਂਗੇ, ਤਿੰਨ ਚਾਰ ਕੱਢਾਂਗੇ ਹਨਾ। ਤਾਂ ਬਈ ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ ਉਹਦੇ ਲਈ, ਤੇ ਹੁਣੇ ਦੱਬ ਦਿਓ ਬਟਨ, ਤੇ ਮਿਲਦੇ ਆਂ ਅਗਲੀ ਵੀਡੀਓ ਤੇ। ਤੇ ਐਡਵਾਂਸ 'ਚ ਹੈਪੀ ਦੀਵਾਲੀ ਬਈ ਸਾਰਿਆਂ ਨੂੰ।